ਬਾਬਾ 10,000 ਬਣਾਤਾ ਓਏ।
ਜੈ ਬਾਬੇ ਭੜੱਚ ਦਾਸ ਦੀ।
ਉਹ ਕਿਵੇਂ ਬਾਬਾ?
ਠੀਕ ਹੈ ਬੱਚਾ, ਅੱਜ ਲੇਟ ਹੋ ਗਿਆ।
ਉਹ ਲੇਟ ਤਾਂ ਬਾਬਾ ਕੰਮ ਸੀਗਾ ਮੈਨੂੰ ਕੋਈ, ਤੇ ਤੈਨੂੰ ਮੈਂ ਐਂ ਦੱਸਦਾ, ਮੁਰਗੀ ਪੱਟ ਲਈ ਇੱਕ ਮੈਂ।
ਅੱਛਾ।
ਕਿਹੜੀ ਮੁਰਗੀ?
ਮੁਰਗੀ ਨੂੰ ਮੈਂ ਕਿਹਾ ਵੀ ਬਾਬਾ ਹੈਗਾ ਮੇਰੇ ਕੋਲੇ ਤੇ ਪੈਸੇ ਉਹ ਡਬਲ ਕਰਦਾਗਾ।
ਠੀਕ ਹੈ।
ਅੱਛਾ।
ਹਾਂ, ਤੇ ਗੱਲ ਸੁਣ ਲਾ, ਪੈਸੇ ਤਾਂ ਤੈਨੂੰ ਬਣਾ ਦੂੰ, ਗੱਲ ਕਰ, ਵਿੱਚੋਂ ਕਮਿਸ਼ਨ 5000 ਮੈਂ ਲਊਂਗਾ ਬਈ।
5000 ਦਾ ਬਾਹਲਾ ਭਰਾਵਾ।
ਉਹ ਬਾਬਾ, ਤੈਨੂੰ 5 ਲੱਖ ਵੱਟ ਕੇ ਦੂੰਗਾ ਮੈਂ। ਮੈਨੂੰ 5000 ਦਾ ਤੂੰ ਆਖੇਂਗਾ 10 ਲੈ ਲਾ, ਤੈਨੂੰ ਜਦੋਂ 5 ਲੱਖ ਬਣ ਗਿਆ।
ਉਹ ਕਿਵੇਂ ਵੱਟ ਕੇ ਦੇਗਾ?
ਤੈਨੂੰ ਮੈਂ ਦੱਸਦਾ ਸਕੀਮ, ਖੜ ਜਾ।
बहुत तेज हो रहा है।
ਕਿਉਂ ਬਾਬਾ?
ਹਾਂ, ਠੀਕ ਹੈ।
ਤੇ ਬਾਬਾ ਐਂ ਕਰ ਫਿਰ, ਮੈਂ ਤਾਂ ਚੱਲਿਆ, ਉਹ ਬੰਦਾ ਆਜੂ ਕੱਲ ਨੂੰ, ਤੂੰ ਮੈਨੂੰ 5000 ਰੁਪਏ ਦੇ ਹੀ ਦੇ ਹੁਣ।
ਤੂੰ ਹੁਣ ਪਹਿਲਾਂ ਲਏਗਾ ਮੈਥੋਂ?
ਲੈ ਬਾਬਾ, ਫਿਰ ਆਪਾਂ ਤਾਂ ਪਹਿਲਾਂ ਹੀ ਲੈਣੇ ਹੁੰਦੇ ਪੈਸੇ। ਉਹ ਬੰਦਾ ਤੇਰੇ ਕੋਲੇ ਆਜੂ, ਤੂੰ ਮੈਨੂੰ ਹੁਣ 5000 ਦੇ, ਕੰਮ ਨਿਬੇੜ ਪਰਾਂ।
ਤੂੰ ਲਿਆਏਗਾ, ਪੱਕੀ ਗੱਲ ਹੈ?
ਉਹ ਲਿਆਊਗਾ ਤੇਰੇ ਕੋਲੇ ਬੰਦਾ ਆਪੇ ਹੀ ਆਊ ਯਾਰ ਕੱਲ ਨੂੰ, ਤੂੰ ਪੈਸੇ ਦੇ ਮੈਨੂੰ।
ਕਦੇ ਮੇਰੇ ਪੈਸੇ ਨਾ ਇਹ ਵੀ ਨਾ ਡੁੱਬ ਜਾਣ।
ਉਹ ਕਿਤੇ ਨਹੀਂ ਤੇਰੇ ਪੈਸੇ ਡੁੱਬਦੇ ਯਾਰ ਬਾਬਾ।
ਬਾਬਾ ਤਾਂ ਪਹਿਲਾਂ ਹੀ ਭੁੱਖਾ ਮਰਦਾ ਘਰੋਂ ਆਇਆ।
ਵਾਧੂ ਪੈਸੇ ਤੇਰੇ ਕੋਲੇ, 5000 ਦੇ ਦੇ ਵਿੱਚੋਂ।
ਆ ਲੈ।
ਹਾਂ ਬਸ ਠੀਕ ਹੈ, ਚੱਲ ਠੀਕ ਹੈ ਬਾਬਾ।
ਅੱਧਾ ਹਿੱਸਾ ਮੇਰਾ ਬਾਬਾ।
ਹਾਂ?
ਅੱਧਾ ਹਿੱਸਾ ਮੇਰਾ ਵੀ ਆ।
ਤੇਰਾ ਹਿੱਸਾ ਤੈਨੂੰ ਵੀ ਦੇਵਾਂਗੇ, ਸਾਰਾ ਅੱਧਾ ਪੂਆ ਪੀ ਲੈਣਾ ਉਹੀ ਬਹੁਤਾ ਤੂੰ। ਤੇਰੇ ਤਾਂ ਅੱਧੀ ਲੋਟ ਆਉਣਾ ਬਾਬਾ ਤੋਂ।
ਜੈ ਬਾਬਾ ਘੜੁੱਚ ਦਾਸ ਦੀ।
ਜੈ ਹੋ।
ਹੋਰ ਬਾਬਾ, ਕੀ ਹਾਲ ਹੈ?
ਜੈ ਹੋ।
ਮੈਂ ਸੁਣਿਆ ਬਾਬਾ ਚਿੱਤਰਕੂਟ ਦੇ ਜੰਗਲਾਂ ਚੋਂ ਆਏ ਆ।
ਹਾਂ ਜੀ, ਪਹਾੜਾਂ ਚੋਂ ਆਏ ਆ।
ਹਾਂ, ਚਿੱਤਰਕੂਟ ਦੇ ਜੰਗਲਾਂ ਚੋਂ।
ਹਾਂ।
ਤੇ ਬਾਬੇ ਦੁੱਗਣੇ ਪੈਸੇ ਕਰਦੇ ਆ।
ਹਾਂ, ਕਰ ਦਿੰਦੇ ਆ ਬੱਚਾ।
ਮਿਹਰ ਕਰੋ ਬਾਬਾ, ਮੈਨੂੰ ਵੀ, ਮੇਰੇ ਵੀ ਦੁੱਗਣੇ ਪੈਸੇ ਕਰੋ।
ਕਰ ਦਿੰਦੇ ਆ ਬੱਚਾ।
ਆ ਚੱਕ ਬਾਬਾ 5000, ਬਣਾ 10,000।
ਹਾਂ। ਚੱਲ ਚੱਲੇ।
ਆ ਚੱਕ ਦਾ। ਓਹੋ ਬਾਬਾ, 10,000 ਬਣਾਤਾ ਓਏ। ਓਹੋ, 200-200 ਦੇ ਨੋਟ। ਬਾਬਾ, 20 ਬਣਾ ਦੇਗਾ?
ਬਣਾ ਦਾਂਗੇ ਬੱਚਾ, ਬਣਾ ਦਾਂਗੇ। ਬਾਬੇ ਨੇ ਕੀਤਾ ਕੀ ਹੈ?
ਲੈ ਬਾਬਾ ਫਿਰ।
ਇਹੀ ਕੀ ਚੋਸਾ ਕਰੀ ਹੈ ਬਾਬਾ।
20,000 ਬਣਾ ਬਾਬਾ ਇਹਦਾ, 20,000।
ਇਹ ਸਾਡੇ ਕੋਲੇ ਅੰਤਰ ਮੰਤਰ ਹੁੰਦੇ ਆ।
ਉਹ ਚੱਲ ਤੂੰ ਬਣਾ ਯਾਰ, ਫਿਰ ਕਰਾਂਗੇ ਗੱਲ। ਲਿਆ ਬਾਬਾ, ਬਣ ਗਏ।
ਦੇਖੀ ਥੱਲੇ ਹੱਟ ਜੀ।
ਓਹ ਵਾਹ ਵੀ ਬਾਬਾ, 10 ਕਿੰਨਾ ਬਣਾਤਾ ਬਾਬਾ ਓਏ?
ਇਹ ਤਾਂ 90 90 ਦੇ ਜਿਵੇਂ ਆ ਗਿਆ ਹੂ।
ਉਹ ਕਿਹੜਾ 20,000 ਬਣ ਗਿਆ ਬਾਬਾ ਓਏ।
20,000 ਬਣ ਗਿਆ?
20, 5 ਤੋਂ 10, 10 ਤੋਂ 20। ਬਾਬਾ, ਲੱਖ ਰੁਪਇਆ ਬਣਾ ਦੇਗਾ 20 ਦਾ?
ਹਾਂ, ਲੱਖ ਬਣਾਉ।
ਲੈ ਬਾਬਾ ਓਏ, ਹੁਣ ਲੱਖ ਰੁਪਇਆ ਬਣਾ ਕੇ ਦਿਖਾ।
ਕਹਿ ਝੁਰਲੂ।
ਝੁਰਲੂ।
ਤੂੰ ਕਹਿ ਚੱਲੇ। ਵੱਡਾ ਕੰਮ ਹੈ, ਵੱਡੀ ਰਕਮ ਬਣਾਉਣੀ ਹੈ, ਲੱਖ ਬਣਾਉਣਾ ਹੈ।
ਚੱਲ।
ਬਣ ਗਏ ਬਾਬਾ?
ਬੰਦੇ ਕਰ
ਆ ਲੈ ਬਾਬਾ, ਬਾਬੇ ਨੇ ਲੱਖ ਰੁਪਈਆ ਬਣਾਤਾ ਓਏ। ਜੈ ਬਾਬਾ ਘੜੁੱਚ ਦਾਸ ਦੀ, ਜੈ ਬਾਬਾ ਘੜੁੱਚ ਦਾਸ ਦੀ।
ਜੈ।
ਲੈ ਵੀ ਬਾਬਾ, ਹੁਣ ਦੱਸ ਅੱਗੇ ਕੀ ਕਰੀਏ?
ਹੁਣ ਬੇਟਾ ਐਂ ਦੱਸ।
ਹਾਂ।
ਤੇਰੇ ਘਰੇ ਕਿੰਨੇ ਪੈਸੇ ਐ?
ਬਾਬਾ, ਝੋਨੇ ਵਾਲੇ ਪਏ ਆ 10 ਕੁ ਲੱਖ ਰੁਪਈਆ।
10 ਲੱਖ?
ਹਾਂ।
ਬਾਬੇ ਦਾ 40 ਲੱਖ ਕਰ ਦੇਣਗੇ।
10 ਲੱਖ ਦਾ?
ਹਾਂ।
ਚੌਗਣੇ?
ਚੌਗਣੇ।
ਠੀਕ ਹੈ।
ਆਹ ਹੁਣ ਕਰੇ ਨੀ ਤੇਰੇ ਸਾਹਮਣੇ।
ਹਾਂ, ਮੈਂ ਚੱਕ ਹੀ ਲਿਆਉਣਾ ਬਾਬਾ।
ਚੱਕ ਲਿਆ।
ਜਾਈ ਨਾ ਕਿਸੇ ਪਾਸੇ। ਏ ਜੈ ਬਾਬਾ।
ਅਸੀਂ ਬਾਬੇ ਤਾਂ ਕਦੇ ਨਹੀਂ ਜਾਂਦੇ ਇੱਥੇ।
ਜੈ ਬਾਬਾ ਘੜੁੱਚ ਦਾਸ ਦੀ।
ਨਹੀਂ, ਫਿਰ ਬਾਬੇ ਤੇਰਾ ਦੂਜੇ ਲੋਟ ਕਰ ਦੇਣਗੇ। ਮੁੜਿਆ ਹੀ ਸਾਡੇ ਸ਼ਕਤੀ ਬਥੇਰੀ ਹੈ।
ਬਾਬਾ, ਕਰ ਦੋਗੇ ਫਿਰ 5 ਸਟਾਰ ਹੋਟਲ ਬੁੱਕ?
ਕਰਦੇ।
ਮੌਜਾਂ ਹੀ ਮੌਜਾਂ। ਬਾਬਾ, ਹਾਂ ਕੀ ਕਰੀ ਜਾਂਦਾ ਵੇ? ਓ ਬਾਬਾ, ਹਾਂ ਕੀ ਕਰੀ ਜਾਂਦਾ ਤੂੰ?
ਓਏ, ਉਹ ਪੈਸੇ ਲੈ ਕੇ ਆਊਗਾ ਹੁਣ।
ਤੇ ਫਿਰ ਆਏ ਹੁੰਦੀਆਂ ਮੌਜਾਂ?
ਐਂ ਹੁੰਦੀਆਂ ਉਹ।
ਆਏ ਹੁੰਦੀਆਂ।
ਕੋਈ ਹੁੰਦਾ, ਇਹ ਬਾਬੇ ਥੋੜਾ ਜ਼ਿਆਦਾ ਹੋ ਗਏ ਸੀ।
ਅਜੂ ਨੂੰ।
ਹਾਂ।
ਆ ਚੱਕੋ ਤੇਰਾ 5000 ਰੁਪਇਆ।
ਉਹ ਦੱਸ ਦੇ ਦੇ।
ਕਿਉਂ?
ਕਿੰਨੇ ਕਮਾ ਕੇ ਲਿਆਇਆ ਤੂੰ?
ਲੱਖ ਰੁਪਇਆ ਬਣਿਆ।
ਤੇ ਬਈ ਦੱਸ ਤਾਂ ਦੇ।
ਉਹ ਕਹ ਸੁਣ, ਪੰਜ ਤਾਂ ਮੇਰੀ ਸੀ, 95 ਬਣਿਆ।
ਉਹ ਦੇ ਦੇ ਫਿਰ, ਤੂੰ ਤਾਂ ਵੱਧ ਕਮਾ।
ਪੰਜ ਤੂੰ ਬਾਬੇ ਤੋਂ ਲਿਆਇਆ, 10 ਹੋ ਗਿਆ।
ਚੱਲ ਚੰਗਾ।
ਵਾਹ, ਹੋਰ ਲੈ ਲੈ।
ਆ ਦੇ ਯਾਰ ਹੋਰ।
5000 ਹੋਰ ਲੈ, ਹੁਣ ਅਗਲੀ ਮੁਰਗੀ ਭਾਲ ਕੋਈ।
ਠੀਕ ਹੈ। ਭਾਲ ਲੈਨੇ ਕੋਈ ਨਾ।
ਹਾਂ, ਚੱਲੀਏ ਬਾਬੇ ਕੋਲ ਮਾੜਾ ਜਿਹਾ।
ਚੱਲ ਆਉਣੇ ਓਏ।
ਇਹ ਬਾਬੇ ਉਹ ਡਾਇਲੌਗ ਤਾਂ ਬੋਲੇ ਅੱਗੇ।
ਹਾਂ ਹਾਂ, ਚੱਲ।
ਬਾਬਾ ਤਾਂ ਹੈ ਨਹੀਂ ਗੇ।
ਉਹ ਆਉਂਦੇ ਹੋਣਗੇ, ਨਿਗਾਹ ਮਾਰ।
ਕਦੇ ਆਪਣੇ ਦੁਕਾਨ ਬਈ ਤਾਂ ਨਹੀਂ ਪਈ।
ਨਹੀਂ ਆਉਣਗੇ ਬੱਚਾ, ਨਿਗਾਹ ਮਾਰ ਲਾ।
ਦੇਖਦੇ ਆ।
ਬਾਬਾ ਓਏ।
ਕਿਹੜਾ ਓਏ?
ਬਾਬਾ।